Myself C A Rakesh Grover, I am Secretary, Ludhiana branch of N I R C of I C A I.
ਹਾਂਜੀ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਕਿ ਅੱਜ ਲੋਕ ਆਏ ਨੇ ਜਿਹੜੇ?
ਅੱਜ ਦਾ ਜਿਹੜਾ ਪ੍ਰੋਗਰਾਮ ਸੀ ਸਾਡਾ, ਇਨ ਐਸੋਸੀਏਸ਼ਨ ਵਿਦ ਸਿਡਬੀ ਸੀਗਾ। We are from Chartered Accountant Association, Institute of Chartered Accountant, ਤੇ ਸਾਡਾ ਪ੍ਰੋਗਰਾਮ ਜਿਹੜਾ ਸਿਡਬੀ ਨਾਲ ਸੀਗਾ। ਸਿਡਬੀ ਦੀ ਕੁਝ ਆਪਣੀ ਸਕੀਮਸ ਫਾਰ ਐਮਐਸਐਮਈ, ਉਹਨਾਂ ਦਾ ਮੇਨ ਪਰਪਸ ਸੀਗਾ ਵੀ ਕਿਉਂਕਿ we chartered accountant deal with M S M E unit, so ਸਾਡੇ ਦੇ ਥਰੂ ਹੀ ਉਹਨਾਂ ਦੇ ਐਮਐਸਐਮਈ ਦੇ ਬੈਨੀਫਿਟ ਉਹਨਾਂ ਤੱਕ ਪਹੁੰਚਾਏ ਜਾਣ। ਇਸ ਕਰਕੇ ਉਹਨਾਂ ਨੇ ਸਾਡੇ ਨਾਲ ਇੱਕ ਮੀਟਿੰਗ ਐਸ ਇਹ ਪ੍ਰੋਗਰਾਮ ਰੱਖਿਆ ਸਾਡੇ ਨਾਲ, ਔਰ ਜਿਹਦੇ 'ਚ ਸਾਡੇ ਪੂਰੇ ਲੁਧਿਆਣੇ ਤੋਂ ਆ ਸਰਾਊਂਡਿੰਗ ਏਰੀਆ ਤੋਂ ਲਗਭਗ ਢਾਈ ਸੌ ਮੈਂਬਰਸ ਅੱਜ ਇਕੱਠੇ ਹੋਏ ਔਰ ਬਹੁਤ ਅੱਛੀ ਗੈਦਰਿੰਗ ਸੀ ਔਰ ਸਿਡਬੀ ਆਫੀਸ਼ੀਅਲ are very happy ਔਰ ਬਹੁਤ ਅੱਛਾ ਰਿਸਪੌਂਸ ਸੀਗਾ। ਬੜੀ ਕੁਐਰੀਜ਼ ਮੈਂਬਰ ਦੀ ਰਿਜ਼ੋਲਵ ਕੀਤੀਆਂ ਇਹਨਾਂ ਨੇ ਔਰ ਬੜੇ ਡਾਊਟ ਸੀਗੇ, ਉਹ ਵੀ ਬੜੇ ਕਲੀਅਰ, ਜੋ ਮਿਸਕਨਸੈਪਸ਼ਨ ਜੀ ਕੁਝ ਸੀਗੀ, ਉਹ ਵੀ ਠੀਕ ਹੋ ਗਏ।
ਤੇ ਜਿਹੜੀ ਇਹ ਮੀਟਿੰਗ ਹੈ ਵੀ ਪੰਜਾਬ ਦੇ ਅਲੱਗ-ਅਲੱਗ ਥਾਵਾਂ ਤੇ ਕਰ ਰਹੇ ਹੋ, ਕਿੰਨੀ ਮੀਟਿੰਗ ਹੈ ਇਹ?
Uh, ਨਹੀਂ, this was the first uh, major meeting with SIDBI today in Ludhiana. It's uh, all credit go to our chairman who managed this meeting with ਬਹੁਤ big success ਔਰ ਉਹਨਾਂ ਵਾਸਤੇ ਅਸੀਂ ਕਲੈਪਿੰਗ ਵੀ ਕਰਦੇ ਹਾਂ ਚੇਅਰਮੈਨ ਸਾਹਿਬ ਵਾਸਤੇ।
ਧੰਨਵਾਦ। ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਹੋਈ ਹੈ, ਕਿਸ ਮਸਲੇ ਤੇ ਹੋਈ?
ਸਰ, ਮੇਰਾ ਨਾਮ ਮੋਹਿਤ ਵਾਸਨ ਹੈ, ਮੈਂ ਚੇਅਰਮੈਨ ਲੁਧਿਆਣਾ ਬ੍ਰਾਂਚ ਦਾ। ਅੱਜ ਦਾ ਅਸੀਂ ਪ੍ਰੋਗਰਾਮ ਇੰਟਰਨੈਸ਼ਨਲ ਐਮਐਸਐਮਈ ਡੇ ਨੂੰ ਸੈਲੀਬ੍ਰੇਟ ਕਰਨ ਲਈ ਰੱਖਿਆ ਹੈ। ਸਤਾਈ ਜੂਨ all over the world International M S M E Day ਮਨਾਇਆ ਜਾਂਦਾ ਹੈ। ਲੁਧਿਆਣਾ ਬ੍ਰਾਂਚ ਨੇ ਅੱਜ ਦਾ programme with association with SIDBI ਮਨਾਇਆ ਹੈ। ਅੱਜ ਦੋ ਸੌ, ਢਾਈ ਸੌ, ਪੌਣੇ ਤਿੰਨ ਸੌ ਤੋਂ ਜ਼ਿਆਦਾ ਮੈਂਬਰਸ ਨੇ ਪ੍ਰੋਗਰਾਮ ਅਟੈਂਡ ਕੀਤਾ ਹੈ। ਸਿਡਬੀ ਦੀਆਂ ਗਵਰਨਮੈਂਟ ਦੀਆਂ ਸਕੀਮਸ, ਐਮਐਸਐਮਈ ਨੂੰ ਰਿਲੇਟਡ ਇੰਟਰਸਟ ਦੀ ਸਕੀਮਸ, ਲੋਨ ਦੀ ਸਕੀਮਸ, ਅਸੀਂ ਅੱਜ ਮੈਂਬਰ ਨੂੰ ਜਾਗਰੂਕ ਕੀਤਾ ਹੈ ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ 'ਚ ਇਹ ਸਕੀਮਸ ਦਾ ਐਮਐਸਐਮਈ ਪੂਰਾ ਤੇ ਪੂਰਾ ਬੈਨੀਫਿਟ ਉਠਾ ਪਾਊਗਾ।
ਤੇ ਸਰ, ਲੋਕਾਂ ਨੂੰ, ਆਮ ਕਸਟਮਰ ਨੂੰ ਕੀ ਇਹਦੇ 'ਚ ਲਾਭ ਹੈ?
ਹੂੰ ਸਰ, ਦੇਸ਼ ਆਉਣ ਵਾਲੇ ਟਾਈਮ 'ਚ ਲੁਧਿਆਣਾ ਬ੍ਰਾਂਚ ਇਨ ਐਸੋਸੀਏਸ਼ਨ ਵਿਦ ਸਿਡਬੀ ਤੇ ਅਦਰ ਬੈਂਕਸ ਅਸੀਂ ਵੱਖ-ਵੱਖ ਜਗ੍ਹਾ ਤੇ ਕੈਂਪਸ ਲਗਾਉਣ ਲੱਗੇ ਹਾਂ। ਲੋਨ ਮੇਲਾ ਕਹਿ ਲਓ ਜਾਂ ਲੋਨ ਕੈਂਪਸ ਕਰ ਲਓ, ਉਹਦੇ 'ਚ ਅਸੀਂ ਆਉਣ ਵਾਲੇ ਟਾਈਮ 'ਚ ਜਿਹੜੀ ਜਨਰਲ ਐਮਐਸਐਮਈ ਹੈ, ਜਿਨ੍ਹਾਂ ਨੂੰ ਬੇਸਿਕ ਜਿਹੜੀਆਂ ਕਿ ਸਕੀਮਸ ਦਾ ਪਤਾ ਨਹੀਂ ਲੱਗ ਪਾਉਂਦਾ, ਕੈਂਪਸ ਦੇ ਥਰੂ ਅਸੀਂ ਜਾਗਰੂਕ ਕਰਾਂਗੇ। ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਫੰਡਿੰਗ ਦੇ ਰਿਲੇਟਡ ਜਿਹੜੀ ਜਿਹੜੀ ਵੀ ਦਿੱਕਤਾਂ ਆ ਰਹੀਆਂ, ਉਹਨਾਂ ਨੂੰ ਦੂਰ ਕਰਨ ਲਈ ਪੂਰੀ ਟਰਾਈ ਕਰਾਂਗੇ।
ਤੇ ਅਗਰ ਕੋਈ ਤੁਹਾਡੇ ਨਾਲ ਕਨੈਕਟ ਕਰਨਾ ਚਾਹੁੰਦਾ ਤਾਂ ਕਿੱਦਾਂ ਟਾਈ ਅਪ ਕਰ ਸਕਦਾ ਤੁਹਾਡਾ?
ਸਰ, ਤੁਸੀਂ ਲੁਧਿਆਣਾ ਬ੍ਰਾਂਚ ਦੀ ਵੈਬਸਾਈਟ 'ਤੇ ਜਾ ਕੇ ਕਨੈਕਟ ਕਰ ਸਕਦੇ ਹੋ। ਮੈਂ ਬਾਕੀ ਮੈਂ ਆਪਣਾ ਨੰਬਰ ਸ਼ੇਅਰ ਕਰ ਦਿੰਦਾ। ਮੇਰਾ ਨਾਮ ਮੋਹਿਤ ਵਾਸਨ ਹੈ, ਮੈਂ ਚੇਅਰਮੈਨ ਹਾਂ। My mobile number is nine double seven double nine triple seven three four. ਤੁਸੀਂ ਲੁਧਿਆਣਾ ਬ੍ਰਾਂਚ ਦੀ ਸਾਈਟ 'ਤੇ ਜਾ ਕੇ ਕਿਸੇ ਵੀ ਮੈਂਬਰ ਨਾਲ ਕਨੈਕਟ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਕੋਈ ਇਸ਼ੂ ਆਉਂਦਾ ਹੈ, ਮੈਂ twenty four into seven available ਹਾਂ।
ਕਿਹੜੇ ਕਿਹੜੇ ਏਜੰਡਿਆਂ ਤੇ ਗੱਲਬਾਤ ਹੋਈ ਹੈ ਔਰ ਕੀ ਅੱਜ ਦਾ ਵਿਸ਼ਾ ਸੀ?
ਸਰ, ਬੇਸਿਕਲੀ ਅੱਜ ਇੰਟਰਨੈਸ਼ਨਲ ਐਮਐਸਐਮਈ ਡੇ ਹੈ ਔਰ ਅਸੀਂ ਸਾਰੇ ਅੱਜ ਇੰਟਰਨੈਸ਼ਨਲ ਐਮਐਸਐਮਈ ਡੇ ਨੂੰ ਸੈਲੀਬ੍ਰੇਟ ਕਰਨ ਵਾਸਤੇ ਇਕੱਠੇ ਹੋਏ ਹਾਂ। ਔਰ ਇਹਦੇ 'ਚ ਅਸੀਂ ਸਾਨੂੰ ਸਿਡਬੀ ਬ੍ਰਾਂ ਸਿਡਬੀ ਬੈਂਕ ਨੂੰ ਆਈਸੀਆਈ ਚੈਪਟਰ ਲੁਧਿਆਣਾ ਵੱਲੋਂ ਬਹੁਤ ਸਹਿਯੋਗ ਮਿਲਿਆ ਔਰ ਤਕਰੀਬਨ ਢਾਈ ਸੌ ਮੈਂਬਰ ਤੋਂ ਜ਼ਿਆਦਾ ਜਿਹੜੇ ਹੈਗੇ ਸੀ ਇਹ ਮੈਂਬਰਸ, ਉਹ ਇਕੱਠੇ ਹੋਏ ਔਰ ਅਸੀਂ ਆਪਣੀ ਜਿਹੜੀਆਂ ਡਿਫਰੈਂਟ ਸਕੀਮਸ ਹੈ ਸਿਡਬੀ ਦੀਆਂ, ਗਵਰਨਮੈਂਟ ਆਫ ਇੰਡੀਆ ਦੀਆਂ, ਉਹ ਸ਼ੇਅਰ ਕੀਤੀਆਂ ਆਪਣੇ ਮੈਂਬਰਸ ਦੇ ਨਾਲ, ਸੋ that ਕਿ ਇਹ ਸਕੀਮਸ ਅਸੀਂ ਜ਼ਿਆਦਾ ਤੋਂ ਜ਼ਿਆਦਾ ਐਮਐਸਐਮਈਜ਼ ਤੱਕ ਪਹੁੰਚਾ ਪਾਈਏ।
ਸਰ, ਆਮ ਤੌਰ ਤੇ ਖਾਸ ਕਰ ਐਮਐਸਐਮਈ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਉਸ ਨੂੰ ਲੈ ਕੇ ਵੀ ਕੋਈ ਟੈਕਸੇਸ਼ਨ ਦੀ ਗੱਲਬਾਤ ਉਹਨਾਂ ਦੇ ਨਾਲ ਹੋਈ ਜਾਂ ਉਹਨਾਂ ਦੀ ਜਿਸ ਤਰੀਕੇ ਨਾਲ ਪਰਫਾਰਮੈਂਸ ਚੇਂਜ ਹੋਵੇ?
ਬਿਲਕੁਲ, ਸਾਰੇ ਮੈਂਬਰਸ ਨੇ ਕੁਝ ਕੁਝ ਸੁਜੈਸ਼ਨਸ ਆਪਣੀ ਦਿੱਤੀਆਂ। ਸਾਡੇ ਕੋਲ ਆਲਰੇਡੀ ਕੁਝ ਚੀਜ਼ ਦਾ ਸੋਲੂਸ਼ਨ ਸੀਗਾ ਔਰ ਕੁਝ ਚੀਜ਼ਾਂ ਨੂੰ ਅਸੀਂ ਨੋਟ ਕੀਤਾ ਹੈਗਾ, ਉਹ ਅਸੀਂ ਆਪਣੇ ਮਿਨਿਸਟਰੀ ਆਫ ਐਮਐਸਐਮਈ ਨਾਲ ਜਾਂ ਆਪਣੇ ਹੈੱਡ ਆਫਿਸ ਨਾਲ ਉਹਨੂੰ ਟੇਕ ਅਪ ਕਰਾਂਗੇ।
ਆਮ ਤੌਰ ਤੇ ਸਰ, ਕਈ ਲੋਕ ਪਰੇਸ਼ਾਨ ਵੀ ਹੋ ਰਹੇ ਨੇ ਇਸ ਤਰੀਕੇ ਦੇ ਨਾਲ, ਖਾਸ ਕਰ ਟੈਕਸੇਸ਼ਨ ਨੂੰ ਲੈ ਕੇ, ਤਾਂ ਉਹਨੂੰ ਲੈ ਕੇ ਵੀ ਵਿਚਾਰਾਂ ਹੋਈਆਂ ਨੇ, ਖਾਸ ਕਰ ਜਿਹੜੇ ਤੁਹਾਡੇ ਨਾਲ ਜੁੜੇ, ਕਿੱਤੇ ਨਾਲ ਜੁੜੇ ਲੋਕ ਉਹ?
ਬਿਲਕੁਲ, ਜਿਹੜੇ ਮੈਂਬਰ ਸੀ ਉਹਨਾਂ ਨੇ ਕੁਝ ਜੋ ਵੀ ਐਕਸਪੀਰੀਅੰਸ ਆਪਣੇ taxation regarding, audit regarding, accounting regarding ਜੋ ਐਮਐਸਐਮਈਜ਼ ਨੂੰ ਦਿੱਕਤ ਆ ਰਹੀਆਂ, ਉਹਦੇ ਤੇ ਵੀ ਡਿਸਕਸ਼ਨ ਹੋਈ ਹੈ ਔਰ ਸਾਨੂੰ ਲੱਗਦਾ ਹੈ ਵੀ ਜਿਸ ਤਰ੍ਹਾਂ ਸੀਏ ਚੈਪਟਰ ਜਾਂ ਇੰਸਟੀਚਿਊਟ ਕੰਮ ਕਰ ਰਿਹਾ ਵਾ, ਐਮਐਸਐਮਈਜ਼ ਨੂੰ ਬਿਲਕੁਲ ਹੈਲਪ ਕਰੇਗਾ ਉਹ।